ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਘੱਗਰ ਦਰਿਆ ਸਰਦੂਲਗੜ੍ਹ ਵਿਖੇ ਪਹੁੰਚੇ ਨੇ ਸੁਖਜੀਤ ਸਿੰਘ ਬੱਬਰ, ਨਗਰ ਪੰਚਾਇਤ ਸਰਦੂਲਗੜ੍ਹ ਦੇ ਵਾਈਸ ਪ੍ਰਧਾਨ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਰ, ਜੋ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਇਸ ਨੂੰ ਲੈ ਕੇ ਜੋ ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ? ਹਾਂਜੀ ਸਰ।
ਦੇਖੋ ਜੀ, ਜਿਹੜਾ ਘੱਗਰ ਦੇ ਵਿੱਚ ਪਹਿਲਾਂ ਪਾਣੀ ਸੀਗਾ ਬਹੁਤ ਤੇਜ਼ੀ ਨਾਲ ਵਧ ਰਿਹਾ ਸੀ। ਸੋ ਤੁਹਾਨੂੰ ਵੀ ਅੱਜ ਪਤਾ ਹੈ, ਅੱਜ ਬਹੁਤ ਘੱਟ ਸਪੀਡ ਨਾਲ ਵਧਿਆ ਹੈ। ਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹੀ ਦੱਸਣੀ ਚਾਹੁੰਦਾ, ਜੋ ਪਿੱਛੇ ਚਾਂਦਪੁਰੇ ਹੈ, ਚਾਂਦਪੁਰੇ ਲਗਭਗ ਦੋ ਫੁੱਟ ਪਾਣੀ ਹੈ ਜੋ ਥੱਲੇ ਨੂੰ ਆ ਗਿਆ, ਉਤਰ ਗਿਆ। ਆਪਣੇ ਏਰੀਏ ਦੇ ਵਿੱਚ ਜੋ ਘੱਗਰ ਦੇ ਵਿੱਚ ਜ਼ਿਆਦਾ ਪਾਣੀ ਚੱਲਣ ਦਾ ਕਾਰਨ ਜੋ ਆਪਣੇ ਇੱਥੇ ਡਰੇਨ ਨਾਲੇ ਨੇ, ਜਿਨ੍ਹਾਂ ਦੇ ਵਿੱਚ ਦੀ ਬਾਰਿਸ਼ਾਂ ਵਾਲਾ ਪਾਣੀ ਆਉਂਦਾ ਗਾ, ਉਹ ਜ਼ਿਆਦਾ ਵੀ ਫਲੋ ਕਰਦੇ ਸੀ। ਇਹ ਏਰੀਏ 'ਚ ਆਪਣੇ ਮੀਂਹ ਬਹੁਤ ਜ਼ਿਆਦਾ ਪਿਆ, ਤਾਂ ਕਰਕੇ ਆਪਣੇ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਸੀ। ਕੱਲ੍ਹ ਤੱਕ ਪਾਣੀ ਘਟਣ ਦੇ ਅਸਾਰ ਨੇ, ਕੋਈ ਡਰ ਵਾਲੀ ਗੱਲ ਨਹੀਂ। ਦੂਸਰੀ ਗੱਲ ਇਹ ਹੈ, ਪ੍ਰਸ਼ਾਸਨ ਪੂਰਾ ਹਰਕਤ ਦੇ ਵਿੱਚ ਹੈ। ਜਿੱਥੇ ਜਿੱਥੇ ਜ਼ਿਆਦਾ ਨਾਜ਼ੁਕ ਥਾਵਾਂ ਸੀ, ਜਿਵੇਂ ਆਪਣੇ ਰੋੜਕੀ ਜ਼ਿਆਦਾ ਦਿੱਕਤ ਸੀ, ਉੱਥੇ ਆਪਣੇ ਐਸ ਡੀ ਓ ਜਈ ਸਾਹਿਬ ਤੇ ਐਕਸ਼ਨ ਸਾਹਿਬ ਲੱਗੇ ਹੋਏ ਸੀ। ਅੱਜ ਜੇਕਰ ਸਵੇਰੇ ਸਾਡੇ ਇੱਕ ਉਰੇ ਜ਼ਿਮੀਂਦਾਰਾਂ ਦੇ ਜੋ ਖੇਤ ਦੇ ਵਿੱਚ ਬੰਨੇ ਦੇ ਵਿੱਚ ਪਾਈਪ ਦੱਬੀ ਹੋਈ ਸੀ, ਉੱਥੋਂ ਪਾਣੀ ਵਾਪਸੀ ਤੋਂ ਖੇਤ ਦੇ ਵਿੱਚ ਜਾਣ ਲੱਗਿਆ। ਸਵੇਰੇ ਲਗਭਗ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ, ਉਦੋਂ ਆਪਣੇ ਜਈ ਸਾਹਿਬ ਵੀ ਉੱਥੇ ਮੌਜੂਦ ਸੀ, ਐਸ ਡੀ ਓ ਸਾਹਿਬ ਤੇ ਐਕਸ਼ਨ ਸਾਹਿਬ ਵੀ ਆਏ ਸੀ। ਵੀ ਪ੍ਰਸ਼ਾਸਨ ਵੀ ਆਪਣੇ ਕੋਲੋਂ ਪੂਰਾ ਹਰਕਤ 'ਚ ਹੈ। ਨਾਲ ਹੀ ਸਾਡੇ ਐਮ ਐਲ ਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬਣਾਲੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿਛਲੀ ਵਾਰ ਹੜ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਪੂਰਾ ਯਕੀਨ ਦਿਵਾਇਆ ਵੀ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ। ਸੋ ਅਸੀਂ ਕੱਲ੍ਹ ਨੂੰ ਟਰੈਕਟਰ ਚਲਾਉਣ ਜਾ ਰਹੇ ਹਾਂ ਬੰਨ੍ਹ ਦੇ ਉੱਪਰ, ਜੋ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਜਾਂ ਹੋਰ ਸਾਡੇ ਜਿਹੜੇ ਮਿਹਨਤਕਸ਼ ਲੋਕ ਹੈ ਸਾਰਿਆਂ ਦੇ ਨੇ, ਜਿਸ ਦੇ ਵਿੱਚ ਡੀਜ਼ਲ ਦਾ ਉਹ ਸਾਡੇ ਐਮ ਐਲ ਏ ਸਾਹਿਬ ਵੱਲੋਂ ਦਿੱਤਾ ਗਿਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਇੱਥੇ ਆਪਣਾ ਹੀਂਗਣੇ ਤੋਂ ਲੈ ਕੇ ਰੋੜਕੀ ਤੱਕ ਜੇ ਸਾਡੇ ਕਿਸੇ ਵੀ ਵੀਰ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਕੋਈ ਡੀਜ਼ਲ ਚਾਹੀਦਾ, ਮਸ਼ੀਨਾਂ ਚਾਹੀਦੀਆਂ, ਜੇ ਸੀ ਬੀ ਜਾਂ ਕੋਈ ਆਪਾਂ ਨੂੰ ਖਾਲੀ ਗੱਟੇ ਚਾਹੀਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੀ ਹਰ ਸੰਭਵ ਜਾਂ ਮਦਦ ਕਰਾਂਗੇ, ਕਿਉਂਕਿ ਐਮ ਐਲ ਏ ਸਾਹਿਬ ਨੇ ਹੁਕਮ ਦਿੱਤੇ ਹੋਏ ਹੈ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਹੀ ਚੱਲ ਰਹੇ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਤੇ ਜੀ ਅੱਜ ਸਵੇਰੇ ਨਾਲੀ ਸਾਢੇ ਕੁ ਉੱਨੀ ਫੁੱਟ ਸੀਗੀ ਤੇ ਸ਼ਾਮ ਤੱਕ ਇਹ ਅੱਧਾ ਕੁ ਫੁੱਟ ਪਾਣੀ ਜੋ ਵਧਿਆਗਾ। ਸੋ ਬਾਈ ਜੀ ਮਗਰੋਂ ਪਾਣੀ ਘਟ ਚੁੱਕਾ ਗਾ ਤੇ ਇਹ ਜਿਹੜੇ ਆਪਣੇ ਸਰਹੰਦ ਚੋਂ ਆਗਾ, ਜੋ ਅੱਕਾਂ ਵਾਲੀ ਕੋਲ ਦੀ ਆਉਂਦਾ ਗਾ ਜਾਂ ਬਹਾਦਰਗੜ੍ਹ ਵਾਲਾ ਚੋਂ ਆਗਾ, ਉਹਨਾਂ ਦਾ ਪਾਣੀ ਓਵਰਫਲੋ ਹੋਣ ਕਰਕੇ ਉਹਦਾ ਪਾਣੀ ਇਹਦੇ ਵਿੱਚ ਵੱਧ ਆ ਰਿਹਾ ਗਾ, ਤਾਂ ਕਰਕੇ ਆਪਣੀ ਨਾਲੀ ਮੀਂਹਾਂ ਦੇ ਬਰਸਾਤੀ ਪਾਣੀਆਂ ਨਾਲ ਥੋੜ੍ਹਾ ਲੈਵਲ ਇਹਦਾ ਵੀਹ ਫੁੱਟ ਹੋ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਗੁਰਪ੍ਰੀਤ ਸਿੰਘ ਬਨਾਲੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਵੇਰੇ ਹੀ ਅ, ਉਹਨਾਂ ਵੱਲੋਂ ਅ, ਫੋਨ ਤੇ ਵਾਰ-ਵਾਰ ਰਾਬਤੇ ਕੀਤੇ ਗਏ। ਡੀਜ਼ਲ ਦੀ ਜੋ ਕਿ ਉਹਨਾਂ ਨੇ ਆਖਿਆ ਵੀ ਜੇ ਕੋਈ ਡੀਜ਼ਲ ਦੀ ਦਿੱਕਤ ਆਉਂਦੀ ਆ, ਡੀਜ਼ਲ ਮੁਹੱਈਆ ਕਰਾਇਆ ਗਿਆ। ਜੇਸੀਬੀਆਂ ਖਾਤਰ ਉਹਨਾਂ ਨੇ ਜੇਸੀਬੀਆਂ ਮੁਹੱਈਆ ਕਰਾਈਆਂ ਗਈਆਂ। ਸੋ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਜੋ ਇੱਥੇ ਡਰੇਨ ਵਿਭਾਗ ਦੇ ਐਸਡੀਓ ਸਾਹਿਬ ਆ ਤੇ ਜੇਈ ਸਾਹਿਬ, ਉਹ ਦਿਨ ਰਾਤ ਇੱਥੇ ਪੂਰੀ ਮੁਸਤੈਦੀ ਨਾਲ ਆਪਣੋ ਆਪਣੇ ਇੱਥੇ ਜੋ ਕਿ ਮੇਟ ਸਾਹਿਬ ਨੂੰ ਲਾ ਕੇ ਸਾਰੀ ਅ, ਆਪਣੀ ਗੇਜ ਦੀ ਇੱਕ ਇੱਕ ਮਿੰਟ ਦੀ ਰਿਪੋਰਟ ਦੇ ਰਹੇ ਆ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪੂਰਾ ਸੋ- ਸਹਿਯੋਗ ਦਿੱਤਾ ਜੀ, ਤੇ ਅਸੀਂ ਵੀ ਪ੍ਰਸ਼ਾਸਨ ਨਾਲ ਪੂਰਾ ਸਹਿਯੋਗ ਦੇਵਾਂਗੇ ਜੀ। ਧੰਨਵਾਦ।